ਸਤਿ ਸ਼੍ਰੀ ਅਕਾਲ ਜੀ। ਕਿਸਮਤ ਦੀਆਂ ਖੇਡਾਂ ਵਿੱਚ ਜਦੋਂ ਬਬਲੂ ਕਮਲ ਨੂੰ ਏਜੰਟ ਕੋਲ ਲੈ ਕੇ ਜਾਂਦਾ ਹੈ ਤਾਂ ਏਜੰਟ ਦੀਆਂ ਗੱਲਾਂ ਸੁਣ ਕੇ ਕਮਲ ਨੂੰ ਵੀ ਯਕੀਨ ਹੋ ਜਾਂਦਾ ਹੈ ਕਿ ਕਮਲ ਵੀ ਜਾਣ ਲਈ ਰਾਜ਼ੀ ਹੋ ਜਾਂਦਾ ਆ। ਪਰ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਇੰਨੀ ਜਲਦੀ ਬਾਹਰ ਦੇ ਕੰਮ ਕਿਵੇਂ ਬਣ ਜਾਂਦੇ ਆ। ਏਜੰਟ ਨੇ ਤਾਂ ਉਹਨਾਂ ਦਾ ਬ੍ਰੇਨ ਵਾਸ਼ ਕਰ ਦਿੱਤਾ। ਬਬਲੂ ਤਾਂ ਇੱਕ ਹੋਰ ਮੁੰਡੇ ਨੂੰ ਲੈ ਕੇ ਆ ਗਿਆ। ਉਸਨੇ ਤਾਂ ਆਪਣੇ ਪਿਓ ਨੂੰ ਕਹਿ ਕੇ ਸਾਰੀ ਜ਼ਮੀਨ ਵਿਕਵਾ ਦਿੱਤੀ ਤੇ ਉਸਦਾ ਬਾਪੂ ਤਾਂ ਕਹਿੰਦਾ ਰਿਹਾ ਕਿ ਤੂੰ ਨਾ ਜਾ, ਤੂੰ ਜੇ ਜਾਣਾ ਆ ਤਾਂ ਕੋਈ ਛੋਟੀ ਕੰਟਰੀ ਵਿੱਚ ਚਲਾ ਜਾ, ਪਰ ਉਸਦੇ ਸਿਰ 'ਤੇ ਤਾਂ ਅਮੈਰੀਕਾ ਦਾ ਭੂਤ ਸਵਾਰ ਹੋਇਆ ਸੀ। ਫਿਰ ਜਦੋਂ ਥੋੜ੍ਹੇ ਦਿਨਾਂ ਬਾਅਦ ਉਹਨਾਂ ਦਾ ਵੀਜ਼ਾ ਆ ਜਾਂਦਾ ਹੈ ਤਾਂ ਵਿੱਕੀ ਉਹਨਾਂ ਨੂੰ ਏਅਰਪੋਰਟ 'ਤੇ ਛੱਡਣ ਜਾਂਦਾ ਹੈ, ਪਰ ਏਜੰਟ ਨੇ ਤਾਂ 40-40 ਲੱਖ ਰੁਪਏ ਪਹਿਲਾਂ ਹੀ ਲੈ ਲਏ ਸੀ। ਪਰ ਘਰ ਦੇ ਸਾਰੇ ਜਾਣੇ ਡਰਦੇ ਆ ਕਿ ਇੰਨੀ ਜਲਦੀ ਕਿੱਦਾਂ ਬਾਹਰ ਜਾਣ ਦਾ ਬਣ ਗਿਆ। ਪ੍ਰੀਤ ਤੇ ਉਸਦੀ ਭਾਬੀ ਦਾ ਸੰਦੀਪ ਨੂੰ ਗੁੱਸੇ ਹੋ ਜਾਂਦੀਆਂ ਹਨ। ਇਹਨਾਂ ਕੰਮਾਂ ਨੂੰ ਤਾਂ ਸਾਲ 6 ਮਹੀਨੇ ਲੱਗ ਜਾਂਦੇ ਆ, ਪਰ ਇਹਨਾਂ ਨੇ ਤਾਂ ਪਹਿਲਾਂ ਸਾਨੂੰ ਦੱਸਿਆ ਨਹੀਂ। ਪਰ ਉਹਨਾਂ ਨੂੰ ਤਾਂ ਪਤਾ ਆ ਕਿ ਉਹ ਤਾਂ ਬਹੁਤ ਬੁਰੀ ਤਰ੍ਹਾਂ ਫਸਣ ਵਾਲੇ ਆ। ਤੇ ਉੱਧਰ ਏਜੰਟ ਤੇ ਉਸਦੀ ਘਰਵਾਲੀ ਬਹੁਤ ਖੁਸ਼ ਹੁੰਦੇ ਆ ਕਿ ਸਾਨੂੰ ਤਾਂ ਘਰ ਬੈਠਿਆਂ ਨੂੰ ਹੀ ਇੰਨੀ ਕਮਾਈ ਹੋਈ ਜਾਂਦੀ ਆ, ਸਾਨੂੰ ਕੀ ਲੋੜ ਆ ਬਾਹਰ ਜਾ ਕੇ ਦਿਹਾੜੀਆਂ ਲਾਉਣ ਦੀ। ਫਿਰ ਉਹ ਆਪਣਾ ਫਾਇਦਾ ਕਰਨ ਲਈ ਉਸਦੀ ਜਾਨ ਖਤਰੇ ਵਿੱਚ ਕਿੱਦਾਂ ਪਾ ਸਕਦੇ ਆ ਆਪਣੇ ਫਾਇਦੇ ਲਈ। ਕਿਸੇ ਦੀ ਹੱਡ ਹੱਡ ਵਾਲੀ ਮਿਹਨਤ ਦੀ ਕਮਾਈ ਕਿੱਦਾਂ ਕੋਈ ਖਾ ਸਕਦਾ ਆ। ਫਿਰ ਜਦੋਂ ਏਜੰਟ ਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਏਅਰਪੋਰਟ 'ਤੇ ਚਲੇ ਗਏ ਆ ਤਾਂ ਆਪਣੀ ਪੈਕਿੰਗ ਕਰਨ ਲੱਗ ਜਾਂਦੇ ਹਨ। ਉਹ ਘਰ ਉਹਨਾਂ ਦਾ ਨਹੀਂ ਤਾਂ ਉਹ ਝੂਠ ਬੋਲਦੇ ਸੀ। ਫਿਰ ਉਹ ਘਰ ਦਾ ਕਿਰਾਇਆ ਪਤਾ ਨਹੀਂ ਕਿਉਂ ਘਰ ਕਿਰਾਏ ਦਾ ਆ, ਪਤਾ ਨਹੀਂ ਕਿਉਂ ਮੁੰਡੇ ਇੰਨੀ ਇਹਨਾਂ ਦੇ ਝਾਂਸੇ ਵਿੱਚ ਆ ਜਾਂਦੇ ਹਨ ਤੇ ਆਪਣੇ ਲੱਖਾਂ ਰੁਪਏ ਡੋਬ ਲੈਂਦੇ ਆ ਤੇ ਕਈ ਘਰਾਂ ਦੇ ਚਿਰਾਗ ਵੀ ਬੁਝ ਜਾਂਦੇ ਹਨ। ਤਾਂ ਉਹਨਾਂ ਨੂੰ ਕਿੱਥੇ ਲਾਏਗਾ ਲਾ ਦੇਣਾ ਤੇ ਉਹ ਤਾਂ ਘਰ ਕਿੱਦਾਂ ਵਾਪਸ ਆਉਣਗੇ ਪਤਾ ਨਹੀਂ ਤੇ ਉਹਨਾਂ ਦੇ ਘਰਦਿਆਂ ਦਾ ਕੀ ਹਾਲ ਹੋਵੇਗਾ। ਹੁਣ ਅਗਲੇ ਐਪੀਸੋਡ ਵਿੱਚ ਦੱਸਾਂਗੇ ਕਿ ਕਮਲ, ਬਬਲੂ ਤੇ ਉਹਨਾਂ ਦਾ ਦੋਸਤ ਕਿੱਥੇ ਗਏ। ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।